satnam waheguru Sahib ji. ਅਸਨ ਪ੍ਰੇਮ ਮਾਹੜਾ, ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਖਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾਂ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਬਸੰਦੀਆਂ, ਜਿਨਾ ਮਇਆ ਹਰ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਬਸੰਦੀਆਂ, ਜਿਨਾ ਮਇਆ ਹਰ ਰਾਏ। ਸੋ ਆਓ, ਪਰਮ ਸਤਿਕਾਰਯੋਗ guru ਪਿਆਰੀ, guru ਸਵਾਰੀ, guru ਜੀ ਦਾ ਖਾਸ guru khalsa ਸਤ ਸੰਗਤ ਜੀਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਪੁੱਤਰਾਂ ਦੇ ਦਾਨੀ ਸਰਬੰਸਦਾਨੀ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ। ਸਤ ਸੰਗਤ ਜੀਓ, ਅੱਸੂ ਦਾ ਮਹੀਨਾ ਜਿਹੜਾ ਅੱਜ ਚੜ੍ਹਿਆ ਹੈ, ਇਸ ਜੀਵ ਰੂਪ ਇਸਤਰੀ ਦੇ ਅੰਦਰ ਆਪਣੇ ਪਿਤਾ, ਪਤੀ ਪਿਤਾ ਪਰਮਾਤਮਾ ਦੇ ਮਿਲਾਪ ਦੇ ਅੰਦਰ ਇੱਕ ਤੜਫ ਪੈਦਾ ਹੋਈ ਹੈ। ਆਪਣੇ guru ਪਿਤਾ ਪਰਮਾਤਮਾ ਦੇ ਨਾਲ ਮਿਲਣ ਦੀ ਇੱਕ ਤਾਂਘ ਅੰਦਰ ਜਾਗੀ ਹੈ, ਦਰਸ਼ਨਾਂ ਦੀ ਪਿਆਸ ਅੰਦਰ ਲੱਗੀ ਹੈ। ਅੰਦਰ ਪ੍ਰੇਮ ਨੇ ਇੱਕ ਉਛਾਲਾ ਖਾਧਾ ਹੈ। guru ਪਿਤਾ ਪਰਮਾਤਮਾ ਦੇ ਮਿਲਾਪ ਵਾਸਤੇ ਅੰਦਰ ਪ੍ਰੇਮ ਜਾਗਿਆ ਹੈ। ਸੋ ਆਓ ਸਤਸੰਗ ਜੀ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਉਪਦੇਸ਼ ਇਸ ਮਹੀਨੇ ਵਿੱਚ ਸਾਡੇ ਸਮੂਹ ਸੰਗਤਾਂ ਵਾਸਤੇ ਜੋ ਹਨ, ਆਓ ਥੋੜ੍ਹਾ ਜਿਹਾ ਸਮਾਂ ਸਤਸੰਗ ਦੇ ਰੂਪ ਵਿੱਚ ਆਪਾਂ ਰਲ ਮਿਲ ਕੇ ਵਿਚਾਰਨ ਦਾ ਯਤਨ ਕਰਨਾ ਹੈ। ਤੁੱਛ ਬੁੱਧੀ ਹੈ। ਸਤਿਗੁਰੂ ਪਾਤਸ਼ਾਹ ਆਪ ਮਿਹਰ ਭਰਿਆ ਹੱਥ ਸਿਰ ਤੇ ਰੱਖ ਕਰਕੇ ਆਪਣੇ ਉਪਦੇਸ਼ਾਂ ਦੀ ਵਿਚਾਰ ਆਪ ਹੀ ਕਰਵਾ ਲੈਣ। ਸੋ ਆਓ ਸਤਸੰਗ ਜੀਓ, ਪਾਤਸ਼ਾਹ ਦੇ ਪਾਵਨ ਬਚਨ। ਅਸਨ ਪ੍ਰੇਮ ਅਮਾਹੜਾ ਕਿਉ ਮਿਲੀਏ ਹਰ ਜਾਏ। ਅਸਨ ਪ੍ਰੇਮ ਅਮਾਹੜਾ ਕਿਉ ਮਿਲੀਏ ਹਰ ਜਾਏ। ਇਹ ਅੱਸੂ ਦੇ ਮਹੀਨੇ ਵਿੱਚ ਪ੍ਰੇਮ ਨੇ ਅੰਦਰ ਇੱਕ ਉਛਾਲਾ ਖਾਧਾ ਹੈ, ਅੰਦਰ ਇੱਕ ਤੜਫ ਪੈਦਾ ਹੋਈ ਹੈ ਆਪਣੇ guru ਪਿਤਾ ਪਰਮਾਤਮਾ ਦੇ ਮਿਲਾਪ ਵਾਸਤੇ। ਤੇ ਪਾਤਸ਼ਾਹ ਕਹਿੰਦੇ ਨੇ, ਕਿਉਂ ਮਿਲੀਏ ਹਰ ਜਾਏ, ਕਿਹੜਾ ਤਰੀਕਾ ਹੈ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਮਿਲਾਪ ਵਾਸਤੇ, ਕਿਹੜਾ ਤਰੀਕਾ ਵਰਤਿਆ ਜਾਵੇ, ਕੌਣ ਸਾਡੀ ਸਹਾਇਤਾ ਕਰ ਸਕਦਾ ਇਸ ਮਿਲਾਪ ਵਾਸਤੇ? ਸਤਸੰਗ ਜੀਓ, ਕਿਉਂਕਿ ਅੰਦਰ ਘਣੀ ਪਿਆਸ ਲੱਗੀ ਹੈ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਹੇ ਮੇਰੀ ਮਾਏ, ਮੇਰੇ ਮਨ ਤੇ ਤਨ ਦੇ ਅੰਦਰ ਦਰਸ਼ਨ ਦੀ ਘਣੀ ਬਹੁਤੀ ਪਿਆਸ ਲੱਗੀ ਹੋਈ ਹੈ, ਕੋਈ ਆਣ ਮਿਲਾਵੇ ਮਾਏ। ਮੇਰਾ ਆਪਣੇ guru ਪਿਤਾ ਪਰਮਾਤਮਾ ਦੇ ਨਾਲ ਕੋਈ ਮਿਲਾਪ ਕਰਾ ਦੇਵੇ। ਤਾਂ ਸਤਸੰਗਤ ਜੀ, ਮਿਲਾਪ ਦੀ ਇੱਛਾ ਜਾਗੀ ਹੈ ਅੰਦਰ। ਤੇ ਪਾਤਸ਼ਾਹ ਕਹਿੰਦੇ ਨੇ, ਕਿਸ ਤਰੀਕੇ ਨਾਲ ਮਿਲਾਪ ਹੋਵੇ, ਕੌਣ ਮਿਲਾਪ ਕਰਾਵੇ? ਸਤਸੰਗਤ ਜੀ, ਸੱਚੇ ਪ੍ਰੇਮ ਦੀ ਨਿਸ਼ਾਨੀ ਹੈ ਕਿ ਸਾਡਾ ਆਪਣੇ guru ਪਿਤਾ ਪਰਮਾਤਮਾ ਨਾਲ ਸੱਚਾ ਪ੍ਰੇਮ ਜੀ ਅੰਦਰ ਜਾਗਿਆ ਹੈ, ਅੰਦਰ ਤੜਫ ਹੈ, ਮਨ ਦੇ ਅੰਦਰ ਦਰਸ਼ਨ ਦੀ ਤਾਂਘ ਪੈਦਾ ਹੋਈ ਹੈ, ਤੇ ਉਹਦੀ ਇਹ ਨਿਸ਼ਾਨੀ ਹੈ। guru ਮਿਲਾਪ ਵਾਸਤੇ ਅੰਦਰ ਖਿੱਚ ਪੈਣੀ, ਦਰਸ਼ਨਾਂ ਦੀ ਭੁੱਖ ਲੱਗਣੀ, ਆਪਣੇ guru ਪਿਤਾ ਪਰਮਾਤਮਾ ਦੇ simran ਕਰਨ ਦੀ ਭੁੱਖ ਲੱਗਣੀ, ਬਾਣੀ ਪੜ੍ਹਨ ਨੂੰ ਚਿੱਤ ਕਰਨਾ, ਗਿਆਨ ਪ੍ਰਾਪਤ ਕਰਨ ਦੀ ਭੁੱਖ ਲੱਗਣੀ, guru ਦਰ ਤੇ ਆਉਣਾ।
ਇਹ ਸੱਚੇ ਪ੍ਰੇਮ ਦੀ, ਸੱਚੀ ਪਿਆਸ ਦੀ, ਸੱਚੀ ਤੜਫ ਦੀ ਇੱਕ ਨਿਸ਼ਾਨੀ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖ ਨਾ ਉਤਰੇ ਸ਼ਾਂਤ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀ। ਤੇ ਪਾਤਸ਼ਾਹ ਦੇ ਪਾਵਨ ਬਚਨ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਈ। ਕੋਈ guru ਪਾਤਸ਼ਾਹ, ਕੋਈ guru ਦਾ ਪਿਆਰਾ ਮੈਨੂੰ ਆਪਣੇ guru ਪਿਤਾ ਪਰਮਾਤਮਾ ਦੇ ਨਾਲ ਮਿਲਾਪ ਕਰਾ ਦੇਵੇ। ਅੰਦਰ ਇੱਕ ਤੜਫ ਹੈ। ਤੇ ਸਤਸੰਗ ਜੀ, ਪਾਤਸ਼ਾਹ ਕਹਿੰਦੇ ਨੇ, ਕੌਣ ਮਿਲਾਪ ਕਰਾ ਸਕਦਾ ਹੈ? ਕੌਣ ਪਰਮਾਤਮਾ ਦੇ ਮਿਲਾਪ ਵਿੱਚ ਕੌਣ ਸਾਡੀ ਸਹਾਇਤਾ ਕਰ ਸਕਦਾ ਹੈ? ਕੌਣ ਮਦਦਗਾਰ ਹੋ ਸਕਦਾ ਹੈ? ਤੇ ਪਾਤਸ਼ਾਹ ਦੇ ਅਗਲੇ ਬਚਨਾਂ ਵਿੱਚ ਕਹਿੰਦੇ ਨੇ, ਸੰਤ ਸਹਾਈ ਪ੍ਰੇਮ ਕੇ, ਸੰਤ ਸਹਾਈ ਪ੍ਰੇਮ ਕੇ ਹੋਂ ਤਿਨ ਕੇ ਲਾਗਾਂ ਪਾਏ। ਸੰਤ guru ਹੀ ਪਰਮਾਤਮਾ ਦੇ ਮਿਲਾਪ ਵਾਸਤੇ ਵਿਚੋਲਾ ਬਣ ਸਕਦਾ ਹੈ। ਸੰਤ guru ਦੇ ਚਰਨੀ ਸਾਨੂੰ ਲੱਗਣਾ ਪਏਗਾ। ਸਤਸੰਗ ਜੀ, ਪੂਰੇ ਗੁਰਾਂ ਦੇ ਚਰਨੀ ਸਾਨੂੰ ਲੱਗਣਾ ਪਏਗਾ। ਤੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਨੀ ਪਏਗੀ ਕਿ ਸੱਚਿਆ ਪਾਤਸ਼ਾਹ, ਕੋਈ ਵਿਚੋਲਾ ਬਣ ਕੇ ਉਸ ਪਰਮਪਿਤਾ ਪਰਮਾਤਮਾ ਨਾਲ ਸਾਡਾ ਮਿਲਾਪ ਕਰਾ ਦੇਵੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹੁਣ ਤਿਸ ਪੈ ਆਪ ਬਚਾਏ, ਦਰਸ਼ਨ ਹਰ ਦੇਖਣ ਕੇ ਤਾਈ। ਦਰਸ਼ਨਾਂ ਦੀ ਖਾਤਰ, ਮਿਲਾਪ ਦੀ ਖਾਤਰ ਮੈਂ ਆਪਣਾ ਸਭ ਕੁਛ ਵਾਰ ਦਿਆਂ, ਮੈਂ ਆਪਣਾ ਤਨ ਮਨ ਸਭ ਕੁਛ ਵਾਰ ਦਿਆਂ। ਮੈਨੂੰ ਕੋਈ ਵਿਚੋਲਾ ਬਣ ਕੇ ਮੇਰੇ ਪਰਮਪਿਤਾ ਪਰਮਾਤਮਾ ਦੇ ਨਾਲ, ਪਤੀ ਪਿਤਾ ਪਰਮਾਤਮਾ ਨਾਲ ਮਿਲਾਪ ਕਰਾ ਦੇਵੇ। ਤਾਂ ਸਤਸੰਗਤ ਜੀ, ਪੂਰਾ guru ਹੀ ਮਿਲਾਪ ਕਰਾ ਸਕਦਾ ਹੈ, ਪੂਰਾ guru ਹੀ ਮਿਲਾਪ ਕਰਾ ਸਕਦਾ ਹੈ। ਤੇ ਸਾਡੇ ਪੂਰੇ guru ਹਨ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਪਾਤਸ਼ਾਹ ਕਹਿੰਦੇ ਨੇ, ਬਿਨ ਪ੍ਰਭ ਕਿਉ ਸੁਖ ਪਾਈਏ, ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਪੂਰੇ ਪ੍ਰਭੂ ਦੀ ਸ਼ਰਨ ਤੋਂ ਬਗੈਰ, ਪੂਰੇ guru ਦੀ ਸ਼ਰਨ ਤੋਂ ਬਗੈਰ, ਪੂਰੇ guru ਦੀ ਪ੍ਰਾਪਤੀ ਤੋਂ ਬਗੈਰ ਸੁੱਖ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ, ਹੋਰ ਕੋਈ ਦੂਜੀ ਥਾਂ ਨਹੀਂ ਸਾਡੇ ਬਰਾਬਰ ਦੀ। ਸਤਸੰਗਤ ਜੀ, ਉਹ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦਾ ਪੂਰਾ guru ਹੀ ਸਹਾਈ ਹੋ ਸਕਦਾ ਹੈ, ਪੂਰਾ guru ਹੀ ਪਰਮਪਿਤਾ ਪਰਮਾਤਮਾ ਦੇ ਮਿਲਾਪ ਵਾਸਤੇ ਸਹਾਈ ਹੋ ਸਕਦਾ ਹੈ। ਤੇ ਆਪਣੇ guru ਦੇ ਨਾਲ ਜਿਨ੍ਹਾਂ ਜੀਵਾਂ ਦੀ, ਜਿਨ੍ਹਾਂ ਗੁਰਮੁਖਾਂ ਦੀ, ਜਿਨ੍ਹਾਂ ਸਤਸੰਗੀਆਂ ਦੀ ਪ੍ਰੀਤ ਬਣਾਈ, ਜਿਹੜੇ ਸਤਿਗੁਰ ਦੇ ਚਰਨਾਂ ਵਿੱਚ ਆਉਂਦੇ ਨੇ, ਜਿਨ੍ਹਾਂ ਦੀ ਪ੍ਰੀਤ ਬਣਾਈ, ਜਿਨ੍ਹਾਂ ਦੇ ਅੰਦਰ ਤੜਪ ਹੈ, ਮਿਲਾਪ ਦੀ, ਦਰਸ਼ਨ ਦੀ ਪਿਆਸ ਲੱਗੀ ਹੋਈ ਹੈ। ਤਾਂ ਪਾਤਸ਼ਾਹ ਕਹਿੰਦੇ, ਜਿਹਨੇ ਚਾਖਿਆ ਪ੍ਰੇਮ ਰਸ, ਜਿਹਨੇ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਜੀਵਾਂ ਨੇ guru ਜੀ ਦੇ simran ਦਾ, guru ਜੀ ਦੀ ਬੰਦਗੀ ਦਾ, guru ਜੀ ਦੇ ਗਿਆਨ ਦਾ ਰਸ ਚੱਖਿਆ ਹੈ, ਉਹ ਤ੍ਰਿਪਤ ਹੋ ਗਏ, ਉਹ ਰੱਜ ਗਏ, ਉਹਨਾਂ ਦੀ ਤ੍ਰਿਪਤੀ ਹੋ ਗਈ। ਜਿਨ੍ਹਾਂ ਨੇ guru ਦੇ ਸੱਚੇ ਗਿਆਨ ਨੂੰ, ਸੱਚੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸੋ ਸਤ ਸੰਗਤ ਜੀ, ਫਿਰ ਆਪਾਂ ਵੀ ਬੇਨਤੀ ਕਰੀਏ। ਕਿਵੇਂ? ਆਪ ਤਿਆਗ ਬੇਨਤੀ ਕਰੇ। ਪਾਤਸ਼ਾਹ ਕਹਿੰਦੇ, ਆਪ ਤਿਆਗ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਆਪਾ ਭਾਵ ਛੱਡ ਕੇ, ਮੈਂ ਮੇਰੀ ਹਉਮੈ ਹੰਕਾਰ ਛੱਡ ਕੇ, ਸਤਿਗੁਰ ਦੇ ਚਰਨਾਂ ਵਿੱਚ ਆ ਕਰਕੇ, ਪੂਰੇ ਗੁਰਾਂ ਦੀ ਸ਼ਰਨ ਵਿੱਚ ਆ ਕਰਕੇ ਆਪਾਂ ਵੀ ਬੇਨਤੀ ਕਰੀਏ, ਸੱਚਿਆ ਪਾਤਸ਼ਾਹ ਸਾਨੂੰ ਵੀ ਗਿਆਨ ਬਖਸ਼ਿਸ਼ ਕਰ ਦੇ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਓ, ਆਪਣੇ ਲੜ ਲਾ ਲਓ। ਆਪ ਤਿਆਗ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਤਾਂ ਸਤ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਬੇਨਤੀ ਕਰਨੀ ਹੈ ਪਾਤਸ਼ਾਹ ਦੇ ਚਰਨਾਂ ਵਿੱਚ। ਤਾਂ ਪਾਤਸ਼ਾਹ ਦੇ ਅਗਲੇ ਬਚਨਾਂ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਦਾ guru ਪਿਤਾ ਪਰਮਾਤਮਾ ਨਾਲ ਮਿਲਾਪ ਹੋ ਗਿਆ, ਬਖਸ਼ਿਸ਼ ਹੋ ਗਈ, ਫਿਰ ਕਦੇ ਵੀ ਵਿਛੋੜਾ ਨਹੀਂ ਪੈਂਦਾ। ਆਪਣੇ ਪੂਰੇ guru ਦੇ ਦਰ ਉਹ ਜੀਵ ਰੂਪ ਕਦੇ ਵੀ ਨਹੀਂ ਛੱਡਦੇ। ਉਹ ਸੇਵਕ ਜਨ ਆਪਣੇ guru ਦਾ ਦਰ ਕਦੇ ਨਹੀਂ ਛੱਡਦੇ, ਦਰ ਦਰ ਤੇ ਧੱਕੇ ਨਹੀਂ ਖਾਂਦੇ। ਫਿਰ ਉਹਨਾਂ ਰੂਹਾਂ ਦੀ ਇੱਕੋ ਹੀ ਹਰ ਵੇਲੇ ਆਪਣੇ guru ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੁੰਦੀ ਹੈ। ਉਹ ਅਰਦਾਸ ਕਿਹੜੀ ਹੈ? ਪੂਰਨ ਹੋਏ ਹਮਾਰੀ ਆਸਾ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਉਹ ਫਿਰ ਇੱਕ ਪਰਮਪਿਤਾ ਪਰਮਾਤਮਾ, ਇੱਕ guru ਦਾ ਆਸਰਾ ਤੱਕਦੇ ਨੇ, ਇੱਕ ਦੀ ਓਟ ਲੈਂਦੇ ਨੇ, ਦਰ ਦਰ ਤੇ ਨਹੀਂ ਭਟਕਦੇ। ਤੇ ਸਤਿ ਸੰਗਤ ਜੀ, ਕਿਉਂਕਿ ਪ੍ਰਭ ਬਿਨ ਦੂਜਾ ਕੋ ਨਹੀਂ, ਉਹ ਮਾਲਕ ਪਰਮਪਿਤਾ ਪਰਮਾਤਮਾ ਤੋਂ ਬਗੈਰ ਦੂਜਾ ਹੈ ਹੀ ਕੋਈ ਨਹੀਂ। ਰੱਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਇੱਕੋ ਹੀ ਹੈ ਮਾਲਕ ਪਰਮਪਿਤਾ ਪਰਮਾਤਮਾ, ਪ੍ਰਭ ਬਿਨ ਦੂਜਾ ਕੋ ਨਹੀਂ। ਨਾਨਕ ਹਰ ਸ਼ਰਨਾਏ, ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਅੱਛਾ, ਕਹਿੰਦੇ ਨੇ ਪ੍ਰਭ ਬਿਨ ਦੂਜਾ ਕੋ ਨਹੀਂ, ਉਹ ਮਾਲਕ ਪਰਮਪਿਤਾ ਪਰਮਾਤਮਾ ਦੇ ਬਰਾਬਰ ਦਾ ਹੋਰ ਕੋਈ ਥਾਂ ਨਹੀਂ। ਪੂਰੇ ਗੁਰਾਂ ਦੀ ਸ਼ਰਨ ਅਖਤਿਆਰ ਕਰਨੀ ਹੈ। ਮੇਰੇ ਮਾਲਕ guru ਪਿਤਾ ਪਰਮਾਤਮਾ ਦੇ ਬਰਾਬਰ ਦਾ ਦੂਜਾ ਕੋਈ ਥਾਂ ਨਹੀਂ ਹੈ। ਮੈਂ ਪੂਰੇ ਗੁਰਾਂ ਦੀ ਚਰਨੀ ਲੱਗ ਗਿਆ। ਜਿਨ੍ਹਾਂ ਗੁਰਮੁਖਾਂ, ਜਿਨ੍ਹਾਂ ਗੁਰਸਿੱਖਾਂ ਤੇ, ਜਿਨ੍ਹਾਂ ਸੇਵਕਾਂ ਤੇ guru ਜੀ ਦੀ ਮਿਹਰ ਹੋ ਗਈ, ਪਾਤਸ਼ਾਹ ਕਹਿੰਦੇ ਨੇ ਉਹ ਅੱਸੂ ਦੇ ਮਹੀਨੇ ਤੇ ਆਪਣੀ ਇੱਛਾ ਮੁਤਾਬਕ ਸਦਾ ਸੁਖੀ ਬਸਦੇ ਹਨ। ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਿਆ ਹਰ ਰਾਏ, ਜਿਨ੍ਹਾਂ ਤੇ ਬਖਸ਼ਿਸ਼ ਹੋ ਗਈ। ਜੇ ਸਦਾ ਵਾਸਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਜੀਵਨ ਵੀ ਸਦਾ ਖੁਸ਼ੀਆਂ ਭਰਿਆ ਹੋਵੇ, ਆਨੰਦ ਵਾਲਾ ਹੋਵੇ, ਸਾਡਾ ਵੀ ਕੋਈ ਮਿਲਾਪ ਕਰਾ ਦੇਵੇ। ਤੇ ਸਤਿ ਸੰਗਤ ਜੀਓ, ਪਿਤਾ ਪਰਮਾਤਮਾ ਦੇ ਨਾਲ ਸਾਡਾ ਵੀ ਕੋਈ ਮਿਲਾਪ ਕਰਾ ਦੇਵੇ। ਉਸ ਪਰਮਾਤਮਾ ਦੇ ਮਿਲਾਪ ਕਰਾਉਣ ਲਈ ਸਾਡਾ ਕੋਈ guru ਵਿਚੋਲਾ ਬਣੇਗਾ, ਕੋਈ guru ਸਾਡਾ ਵਿਚੋਲਾ ਬਣ ਜਾਵੇ ਤੇ ਸਾਡਾ guru ਵਿਚੋਲਾ ਬਣੇਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਵਿਚੋਲੇ ਬਣਨਗੇ। ਪੂਰੇ ਗੁਰਾਂ ਦੀ ਸ਼ਰਨੀ, ਪੂਰੇ ਗੁਰਾਂ ਦੀ ਚਰਨੀ ਲੱਗ ਜਾਈਏ, ਪੂਰੇ ਗੁਰਾਂ ਦੀ ਸ਼ਰਨ ਅਖਤਿਆਰ ਕਰ ਲਈਏ ਤੇ ਸਾਡਾ ਵੀ ਸਭ ਦਾ ਭਲਾ ਹੋ ਜਾਏਗਾ। ਸਤਿ ਸੰਗਤ ਜੀ, ਆਓ ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ।